ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਜੀ, ਅਰਜੈਂਟ ਸੇਲ ਕਰਨੀ ਹੈ ਟਾਟਾ ਇੰਡੀਕਾ ਵਿਸਟਾ ਗੱਡੀ, 2010 ਮਾਡਲ, 88,000 ਰੁਪਏ ਰੇਟ ਮੰਗਿਆ, okay condition, local number, area Kapurthala, 9888288152। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ ਹੈ ਜਿਹੜੀ ਟਾਟਾ ਇੰਡੀਕਾ ਵਿਸਟਾ 88,000 ਰੁਪਏ ਦੇ ਵਿੱਚ ਤੁਸੀਂ ਇਸ ਨੂੰ ਖਰੀਦ ਸਕਦੇ ਹੋ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਮਹਿੰਦਰਾ ਅਰਜੁਨ 555 tractor ਚਾਹੀਦਾ ਇਸ ਵੀਰ ਨੂੰ, ਪਿੰਡ ਹਰੀਗੜ੍ਹ ਸੰਗਰੂਰ ਚ। ਜੇਕਰ ਕੋਈ ਵੀ ਵੀਰ ਵੇਚਦਾ ਹੋਵੇ ਤਾਂ ਇਸ ਵੀਰ ਦੇ ਨਾਲ ਸੰਪਰਕ ਕਰੇ, 62838 84858। ਇਸ ਨੰਬਰ ਤੇ ਇਸ ਵੀਰ ਦੇ ਨਾਲ ਸੰਪਰਕ ਕਰੋ, ਇਸ ਵੀਰ ਨੂੰ ਇਹ tractor ਚਾਹੀਦਾ ਜੀ। ਸਵਿਫਟ ਡਿਜ਼ਾਇਰ ਗੱਡੀ ਵਿਕਾਊ ਹੈ ਜੀ, 2015 ਮਾਡਲ ਗੱਡੀ ਹੈ, ਫੈਮਿਲੀ ਕਾਰ, ਨਵੇਂ ਟਾਇਰ, ਪਹਿਲੇ ਨਾਂ, ਮਿਊਜ਼ਿਕ ਸਿਸਟਮ ਲੱਗਿਆ ਹੋਇਆ ਹੈ ਜੀ, ਫੁੱਲ ਇੰਸ਼ੋਰੈਂਸ, ਏਰੀਆ ਜਲੰਧਰ, ਕਾਗਜ਼ ਵਗੈਰਾ ਪੂਰੇ ਨੇ, ਗੱਡੀ ਸਾਫ਼ ਕੰਡੀਸ਼ਨ ਦੀ ਹੈ, ਕੋਈ ਐਕਸੀਡੈਂਟ ਨਹੀਂ, ਸਾਇਲੈਂਟ ਗੱਡੀ ਹੈ ਜੀ। 94646 32631, ਇਸ ਨੰਬਰ ਤੇ ਫੋਨ ਕਰਕੇ ਸਵਿਫਟ ਡਿਜ਼ਾਇਰ ਗੱਡੀ 2015 ਮਾਡਲ ਨੂੰ ਤੁਸੀਂ ਰੇਟ ਵਗੈਰਾ ਪੁੱਛ ਕੇ ਇਸ ਵੀਰ ਦੇ ਨਾਲ ਇਸ ਨੰਬਰ ਤੇ ਗੱਲਬਾਤ ਕਰਕੇ ਗੱਡੀ ਬਾਰੇ ਗੱਡੀ ਤੁਸੀਂ ਖਰੀਦ ਸਕਦੇ ਹੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤਵੀਆਂ ਵਿਕਾਊ ਨੇ ਜੀ, 8x8 ਦੀਆਂ ਤਵੀਆਂ ਨੇ, 45,000 ਰੁਪਏ ਰੇਟ ਮੰਗਿਆ, ਓਕੇ ਕੰਡੀਸ਼ਨ, ਏਰੀਆ ਪਿੰਡ ਚਨਾਰਥਲ ਖੁਰਦ ਫਤਿਹਗੜ੍ਹ ਸਾਹਿਬ, 98157 17581, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ, ਤੁਹਾਨੂੰ ਹਰ ਇੱਕ ਦਿਨ ਨਵੀਂ ਵੀਡੀਓ ਦੇਖਣ ਨੂੰ ਮਿਲ ਸਕੇ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਮਹਿੰਦਰਾ 255 tractor ਵਿਕਾਊ, 1990 ਮਾਡਲ, ਰੇਟ 1,10,000 ਰੁਪਏ demand, self start, full guarantee, Faridkot ਦਾ ਨੰਬਰ ਹੈ, ਏਰੀਆ ਫਰੀਦਕੋਟ ਹੈ ਜੀ। ਇੰਜਨ ਗੇਅਰ ਦਾ ਓਕੇ ਹੈ, ਟਾਇਰਾਂ ਦੀ ਕੰਡੀਸ਼ਨ ਵੀ ਨਵੇਂ ਵਰਗੀ ਪਈ ਹੈ ਜੀ, ਤੁਸੀਂ ਦੇਖ ਸਕਦੇ ਹੋ। 78143 92341 ਇਹ ਵੀਰ ਦਾ ਨੰਬਰ ਹੈ। ਇਸ ਨੰਬਰ ਤੇ ਫੋਨ ਕਰਕੇ ਮਹਿੰਦਰਾ 255 tractor 1990 ਮਾਡਲ ਨੂੰ 1,10,000 ਰੁਪਏ ਚ ਖਰੀਦ ਸਕਦੇ ਹੋ। ਪੱਥਰ ਦੀ ਟੁਕੜੀ ਵਿਕਾਊ ਹੈ ਜੀ, ਪੱਥਰ ਦੀ ਟੁਕੜੀ ਵਿਕਾਊ ਆ, 3000 ਪੀਸ ਹੈ ਜੀ, 19,000 ਰੁਪਏ ਰੇਟ ਮੰਗਿਆ, ਏਰੀਆ ਪੰਚੌਂਕੇ ਬਰਨਾਲਾ, 79865 28506, ਇਸ ਨੰਬਰ ਤੇ ਫੋਨ ਕਰਕੇ ਪੱਥਰ ਦੀ ਟੁਕੜੀ ਹੈ ਜਿਹੜੀ ਤੁਸੀਂ 3000 ਪੀਸ 19,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਜਿਪਸੀ ਵਿਕਾਊ ਹੈ ਜੀ, ਪੈਟਰੋਲ ਦੀ, 1999 ਮਾਡਲ, CNG ਪਾਸ, ਕੰਡੀਸ਼ਨ ਓਕੇ ਹੈ ਜੀ, 60% ਟਾਇਰਾਂ ਦੀ ਕੰਡੀਸ਼ਨ ਹੈ ਜੀ, 1,25,000 ਰੁਪਏ ਡਿਮਾਂਡ ਰੱਖੀ ਗਈ ਹੈ।
ਏਰੀਆ ਜੀ ਟਿੱਬੀ ਹਰੀ ਸਿੰਘ ਬਾਲੀ ਸਰਦੂਲਗੜ੍ਹ, 1,25,000 ਰੁਪਏ ਡਿਮਾਂਡ ਹੈ ਜੀ। 99899 01699, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜਿਪਸੀ ਹੈ ਜਿਹੜੀ 1,25,000 ਰੁਪਏ 'ਚ ਖਰੀਦ ਸਕਦੇ ਹੋ। ਇਹਨਾਂ ਵੀਰਾਂ ਨੇ ਦੋ ਟਰਾਲੇ ਲੈਣੇ ਨੇ 16 ਬਾਏ 7.5 ਦੇ, ਚੰਗੇ ਬਣੇ ਹੋਣ, ਵਧੀਆ ਕੰਡੀਸ਼ਨ ਦੇ। ਜੇਕਰ ਕੋਈ ਵੀਰ ਵੇਚਦਾ ਤਾਂ ਇਸ ਨੰਬਰ ਤੇ ਸੰਪਰਕ ਕਰੇ, 98770 63806, 98770 63806। ਇਸ ਨੰਬਰ ਤੇ ਇਸ ਵੀਰ ਦੇ ਨਾਲ ਤੁਸੀਂ ਸੰਪਰਕ ਕਰੋ। ਜੌਂਡੀਅਰ 5310 ਟਰੈਕਟਰ ਵਿਕਾਊ ਹੈ ਜੀ, ਟੌਪ ਮਾਡਲ ਹੈ, ਬਠਿੰਡਾ ਨੰਬਰ, ਏਰੀਆ talwandi sabo. ਜ਼ਿਆਦਾ ਜਾਣਕਾਰੀ ਵੀਰ ਨੇ ਦੱਸੀ, ਤੁਸੀਂ ਫੋਨ ਤੇ ਲੈ ਸਕਦੇ ਹੋ ਜੀ। ਫੋਨ ਨੰਬਰ ਨੋਟ ਕਰ ਲਓ, 99888 04955। ਇਸ ਨੰਬਰ ਤੇ ਫੋਨ ਕਰਕੇ John Deere 5310 tractor top model, ਸਾਰੀ ਜਾਣਕਾਰੀ ਤੁਸੀਂ ਇਸ ਨੰਬਰ ਤੇ ਇਸ ਵੀਰ ਦੇ ਨਾਲ ਗੱਲ ਕਰਕੇ ਜਾਣਕਾਰੀ ਲੈ ਕੇ ਮੌਕੇ ਤੇ ਬਾਹ ਕੇ ਚਲਾ ਕੇ ਖਰੀਦੋ। ਹੀਰੋ ਡਿਊਟ ਸਕੂਟੀ ਵਿਕਾਊ ਹੈ ਜੀ, 2016 ਮਾਡਲ, 30,000 ਰੁਪਏ ਡਿਮਾਂਡ ਰੱਖੀ ਗਈ ਹੈ, ਬਾਕੀ ਮੌਕੇ ਤੇ। ਏਰੀਆ ਫਿਰੋਜ਼ਪੁਰ ਹੈ ਜੀ। 82649 12872, ਇਸ ਨੰਬਰ ਤੇ ਫੋਨ ਕਰਕੇ ਸਕੂਟੀ ਹੈ ਜਿਹੜੀ ਤੁਸੀਂ 2016 ਮਾਡਲ 30,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। 30,000 ਰੁਪਏ ਰੇਟ ਰੱਖਿਆ ਗਿਆ ਜੀ, ਬਾਕੀ ਮੌਕੇ ਤੇ ਕਰ ਲੈਣਗੇ। ਫਿਰੋਜ਼ਪੁਰ ਦੇ ਵਿੱਚ ਹੈ, ਇਹ ਨੰਬਰ ਤੇ ਤੁਸੀਂ ਫੋਨ ਕਰਕੇ ਖਰੀਦ ਸਕਦੇ ਹੋ। ਟਰਾਲੀ ਵਿਕਾਊ ਹੈ ਜੀ, 13 ਬਾਏ 7 ਦੀ, 80% ਟਾਇਰ ਨੇ, ਫੁੱਲ ਹੈਵੀ, 5 mm ਦਾ ਫਰਸ਼, ਰੇਟ 1,75,000। ਏਰੀਆ ਜੀ ਪਿੰਡ ਜੈਤੀਪੁਰ ਬਟਾਲਾ ਗੁਰਦਾਸਪੁਰ। 97810 08303, ਇਸ ਨੰਬਰ ਤੇ ਫੋਨ ਕਰਕੇ ਟਰਾਲੀ 13 ਬਾਏ 7 ਦੀ ਹੈ ਜਿਹੜੀ 1,75,000 ਰੁਪਏ 'ਚ ਤੁਸੀਂ ਖਰੀਦ ਸਕਦੇ ਹੋ। ਫੁੱਲ ਹੈਵੀ ਹੈ ਜੀ, 5 mm ਦਾ ਫਰਸ਼ ਲੱਗਿਆ ਹੋਇਆ ਹੈ। Zen lxi ਗੱਡੀ ਵਿਕਾਊ ਹੈ ਜੀ, 2004 ਮਾਡਲ, ਟਾਇਰ ਨਵੇਂ ਨੇ, ਇੱਕ ਟਰਾਲੀ ਵਿਕਾਊ ਹੈ ਇਸ ਵੀਰ ਦੀ। ਗੱਡੀ ਏਸੀ ਹੀਟਰ ਦੀ ਓਕੇ ਹੈ ਜੀ, ਆਰਸੀ ਹੈ ਨਹੀਂ, ਫੋਟੋਕਾਪੀ ਹੈ, ਰੇਟ 40,000, ਏਰੀਆ ਜੀਰਾ। ਟਰਾਲੀ 12 ਬਾਏ 6 ਦੀ ਹੈ, ਰੇਟ 1,10,000। 97813 97868, ਇਸ ਨੰਬਰ ਤੇ ਫੋਨ ਕਰਕੇ Zen lxi ਗੱਡੀ ਅਤੇ 12 ਬਾਏ 6 ਦੀ ਟਰਾਲੀ ਤੁਸੀਂ ਦੋਨੇ ਸੰਦਾਂ ਨੂੰ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਕੋਠੀ ਵਿਕਾਊ ਹੈ ਜੀ, 4 ਮਰਲੇ ਜਗ੍ਹਾ ਦੇ ਵਿੱਚ ਬਣੀ ਹੈ, ਨਵੀਂ ਤਿਆਰ ਕੀਤੀ ਹੈ, ਫੁੱਲ ਕੰਪਲੀਟ ਹੈ ਜੀ, 3 ਬੈੱਡਰੂਮ, 3 ਵਾਸ਼ਰੂਮ, ਮੁਹੱਲਾ ਅਜੀਤ ਨਗਰ ਕਪੂਰਥਲਾ। ਰੇਟ ਹੈ ਜੀ 28,50,000। 96468 71030, ਦੂਜਾ ਨੰਬਰ ਹੈ 9779605797। ਇਹਨਾਂ ਦੋਨਾਂ ਨੰਬਰਾਂ ਤੇ ਫੋਨ ਕਰਕੇ ਤੁਸੀਂ ਫੁੱਲ ਕੰਪਲੀਟ ਕੋਠੀ ਹੈ ਜਿਹੜੀ 28,50,000 ਚ ਖਰੀਦ ਸਕਦੇ ਹੋ। ਜੱਟ ਸਿੱਖ ਲੜਕੇ ਲਈ ਰਿਸ਼ਤੇ ਦੀ ਲੋੜ ਹੈ ਜੀ। 1988 ਦਾ ਜਨਮ ਹੈ, 4 ਕਿੱਲੇ ਜ਼ਮੀਨ ਆਉਂਦੀ ਹੈ, ਹਾਈਟ 5 ਫੁੱਟ 11 ਇੰਚ, ਗ੍ਰੈਜੂਏਟ, ਏਰੀਆ ਜੀ ਅੰਮ੍ਰਿਤਸਰ, ਸਾਰੀ ਫੈਮਿਲੀ ਬਾਹਰ ਆਸਟ੍ਰੇਲੀਆ। ਵਧੀਆ ਕੁੜੀ ਦੇ ਰਿਸ਼ਤੇ ਦੀ ਲੋੜ ਹੈ ਜੀ, ਵਧੀਆ ਫੈਮਿਲੀ ਵਾਲੀ, ਸਾਦਾ ਵਿਆਹ ਕਰਨਾ ਜੀ, ਕੋਈ ਮੰਗ ਨਹੀਂ। ਜਨਵਰੀ ਚ ਫੈਮਿਲੀ ਨੇ ਇੰਡੀਆ ਆਉਣਾ ਹੈ, ਜਨਵਰੀ 'ਚ ਹੀ ਵਿਆਹ ਕਰਨਾ ਹੈ। ਏਰੀਆ ਅੰਮ੍ਰਿਤਸਰ, ਗੁਰਦਾਸਪੁਰ ਤੇ ਤਰਨ ਤਾਰਨ ਵਾਲੇ ਸੰਪਰਕ ਕਰਨ। 9852830003 ਇਸ ਨੰਬਰ ਤੇ ਸੰਪਰਕ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤਾਂ ਕਿ ਇਹ ਵੀਡੀਓ ਹੋਰ ਵੀ ਵੀਰਾਂ ਤੱਕ ਪਹੁੰਚ ਸਕੇ। ਸੋ ਜਿਹੜੇ ਵੀ ਚੈਨਲ ਦੇ ਨਾਲ ਜੁੜੇ ਹੋਏ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਜੇਕਰ ਕੋਈ ਐਡ ਕਰਵਾਉਣਾ ਚਾਹੁੰਦੇ ਹੋ ਤਾਂ WhatsApp number note ਕਰ ਲਓ ਜੀ, 9877988446। ਵੀਡੀਓ ਦੇ ਥੱਲੇ ਚਿੱਟੇ ਅੱਖਰਾਂ ਦੇ ਵਿੱਚ ਹਮੇਸ਼ਾ ਚੱਲਦਾ ਰਹਿੰਦਾ ਹੈ। ਇਸ ਨੰਬਰ ਤੇ 5 ਤੋਂ 7 ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ YouTube tractor Mela channel, Facebook page ਖੇਤੀਬਾੜੀ ਦੇ ਸੰਦਾਂ ਦੇ ਕਾਰੋਬਾਰ ਤੇ ਕਰਵਾ ਸਕਦੇ ਹੋ। ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਵੀਡੀਓ ਪਸੰਦ ਆਵੇ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸੋ ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਹੀ ਤਰ੍ਹਾਂ। ਜਲਦੀ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।